ਦਾਤਾਰ ਜੀਆਂ ਦੀ ਦਿਲ ਦੀ ਆਵਾਜ਼ ਕਿਸੇ ਗੁਰਮੁਖ ਜਨ ਨੇ ਚਾਰ ਸਤਰਾਂ ਦੇ ਵਿੱਚ ਭੇਜੀ ਆ ਤੇ ਆਪ ਜੀਆਂ ਨਾਲ ਸਾਂਝੀ ਆ। ਪੁੱਤ ਵਾਰ ਕੇ ਚਾਰੇ ਤੈਨੂੰ ਆਪਣਾ ਬਣਾਵਾਂਗਾ। ਸਿੱਖਾ ਚਾਰੇ ਦੇ ਚਾਰੇ ਵਾਰ ਤੇ ਹੁਣ ਤੇ ਤੂੰ ਮੇਰਾ ਹੋ ਜਾ। ਆ ਜਾ ਸਿੰਘਾ ਤੈਨੂੰ ਮੈਂ ਆਪਣੇ ਸੀਨੇ ਨਾਲ ਲਾਵਾਂਗਾ। ਅਜੀਤ, ਜੁਝਾਰ, ਜੋਰਾਵਰ ਤੇ ਫਤਿਹ ਸਿੰਘ ਨੂੰ ਮੈਂ ਆਪਣੀ ਗੋਦ ਚੋਂ ਕੱਢਿਆ ਤੇ ਆ ਤੈਨੂੰ ਮੈਂ ਆਪਣਾ ਪੁੱਤਰ ਧੀ ਬਣਾਉਣਾ। ਵੇਖੀ ਸਰਬੰਸ ਵਾਰ ਕੇ ਮੈਂ ਇੱਕ ਹੰਝੂ ਨਾ ਵਹਾਵਾਂਗਾ। ਖਾਲੀ ਕਰ ਝੋਲੀ ਤੈਨੂੰ ਪੁੱਤ ਮੈਂ ਬਣਾਵਾਂਗਾ। ਸਰਬੰਸ ਕੁਰਬਾਨ ਕੀਤਾ ਤੇ ਪ੍ਰਮਾਤਮਾ ਦੀ ਰਜ਼ਾ ਦੇ ਵਿੱਚ ਅਡੋਲ ਰਹੇ, ਡੋਲੇ ਨਹੀਂ। ਇਹ ਕੇਵਲ ਔਰ ਕੇਵਲ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ, ਪੂਰੇ ਬ੍ਰਹਮੰਡਾਂ ਦੇ ਅੰਦਰ ਇੱਕੋ ਸ਼ਖਸੀਅਤ ਆ ਜਿਹੜਾ ਸਭ ਕੁਝ ਵਾਰ ਕੇ ਫੇਰ ਕਹਿੰਦਾ ਪੰਥ ਵਸੇ ਮੈਂ ਉਜੜਾਂ ਮਨ ਚਾਉ ਘਨੇਰਾ। ਜਿਹਨੂੰ ਚਾਅ ਗੁਰਮੁਖੋ, ਜਿਹੜਾ ਸਾਨੂੰ ਆਪਣੇ ਪੁੱਤਰ ਧੀ ਬਣਾਉਣ ਨੂੰ ਤਿਆਰ ਬਰ ਤਿਆਰ ਬੈਠਾ। ਆ ਸਿੱਖਾ ਮੈਂ ਗੋਦੀ ਖਾਲੀ ਕੀਤੀ, ਤੂੰ ਮੇਰਾ ਪੁੱਤਰ ਧੀ ਬਣ ਤੇ ਗਲਵੱਕੜੀ।